ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਮੌਜੂਦ ਨੇ ਮੰਨੇ ਪ੍ਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਤੀਰਥ ਸਿੰਘ ਜੀ ਔਰ ਵਿਸ਼ਾ ਬਹੁਤ ਮਹੱਤਵਪੂਰਨ ਹੈ। Canada ਦੇ ਵਿੱਚ ਨਵੀਂ ਸਰਕਾਰ ਨੇ ਸਹੁੰ ਚੱਕ ਲਈ ਹੈ, ਨਵੇਂ ਮੰਤਰੀ ਬਣ ਗਏ ਨੇ, ਪੰਜਾਬ ਤੋਂ ਤਿੰਨ, ਇੰਡੀਆ ਤੋਂ ਕੁੱਲ ਚਾਰ ਮੰਤਰੀ ਬਣੇ ਨੇ। ਹੁਣ ਸਵਾਲ ਇਹ ਹੈ ਕਿ ਨਵੇਂ ਇਮੀਗ੍ਰੇਸ਼ਨ ਮੰਤਰੀ ਕੀ ਕੋਈ ਨਵੀਂ ਤਰ੍ਹਾਂ ਦੇ ਬਦਲਾਅ ਕਰਨਗੇ? ਇਮੀਗ੍ਰੇਸ਼ਨ ਪਾਲਿਸੀ ਕਿਸ ਰੂਪ 'ਚ ਲਾਗੂ ਕੀਤੀ ਜਾਏਗੀ? Mark Carney ਦਾ ਹੁਕਮ ਸਰਕਾਰ ਨੂੰ ਇਮੀਗ੍ਰੇਸ਼ਨ ਦੇ ਸਬੰਧ ਦੇ ਵਿੱਚ ਕੀ ਹੋਏਗਾ? ਸਾਡੇ ਵਿਦਿਆਰਥੀਆਂ ਨੂੰ ਪਿਛਲੇ ਸਾਲਾਂ ਦੀ ਤਰ੍ਹਾਂ ਵੀਜ਼ੇ ਮਿਲਣਗੇ? ਜਿਹੜੇ ਵਿਦਿਆਰਥੀਆਂ ਤੇ ਡਿਪੋਰਟ ਹੋਣ ਦਾ ਖਤਰਾ ਹੈ, ਉਹ ਵਿਦਿਆਰਥੀ ਕੀ ਰਾਹਤ ਮਹਿਸੂਸ ਕਰਨਗੇ? Study ਵੀਜ਼ਾ ਤੋਂ ਲੈ ਕੇ Tourist ਵੀਜ਼ਾ, ਸਾਡੇ ਬੱਚਿਆਂ ਦੇ ਮਾਪੇ ਨੂੰ ਵੀ Tourist ਵੀਜ਼ਾ ਨਹੀਂ ਮਿਲ ਰਹੇ ਸੀ ਜਿਨ੍ਹਾਂ ਨੇ ਬੱਚਿਆਂ ਨੂੰ ਮਿਲਣ ਜਾਣਾ ਸੀ। ਸੋ ਸਾਰੀਆਂ ਸਥਿਤੀਆਂ ਕੀ ਰਹਿਣਗੀਆਂ? ਵੀਜ਼ੇ ਖੁੱਲਣਗੇ ਜਾਂ ਬੰਦ ਰਹਿਣਗੇ? ਤੀਰਥ ਜੀ, ਬਹੁਤ ਜ਼ਰੂਰੀ ਹੈ ਇਕੱਲਾ ਇਕੱਲਾ ਪੁਆਇੰਟ ਤੁਸੀਂ ਸਾਂਝਾ ਕਰੋ, ਕਿਉਂਕਿ ਤੁਹਾਡੇ ਵੱਲ ਵਿਦਿਆਰਥੀ ਇਸ ਨਜ਼ਰੀਏ ਤੋਂ ਦੇਖਦੇ ਨੇ ਕਿ ਤੁਸੀਂ ਪੋਜ਼ਿਟਿਵ ਤਰੀਕੇ ਨਾਲ ਸਾਰੀਆਂ ਗੱਲਾਂ ਸਾਹਮਣੇ ਲੈ ਕੇ ਆਉਂਦੇ ਹੋ। ਸੋ ਇਹ ਵੇਲਾ ਹੈ ਜਦੋਂ ਤੁਸੀਂ ਪੂਰੀ ਕਲੈਰਿਟੀ ਦਿਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਮੈਂ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ। ਸੋ ਅੱਜ 14 ਮਈ 2025 ਸੰਗਰਾਂਦ ਦਾ ਦਿਹਾੜਾ। ਸੋ ਮੈਂ ਡੇਟ ਕਿਉਂ ਮੈਂਸ਼ਨ ਕਰ ਰਿਹਾ? ਕਿਉਂਕਿ Canada 'ਚ ਕੱਲ ਜਿਹੜੀ ਕਿ ਨਵੀਂ ਪਾਰਲੀਮੈਂਟ ਦਾ ਵੀ ਅਨਾਉਂਸ ਹੋ ਗਿਆ, ਜਿੱਥੇ ਕਿ ਨਵੇਂ ਇਮੀਗ੍ਰੇਸ਼ਨ ਮਿਨਿਸਟਰ ਦੀ ਵੀ ਅਨਾਉਂਸਮੈਂਟ ਹੋ ਗਈ, ਜਿੱਥੇ ਕਿ ਨਵੀਂ ਪਾਰਲੀਮੈਂਟ ਦੇ ਵਿੱਚ ਜਿਹੜੇ ਕਿ ਕਈ ਸਾਡੇ ਪੰਜਾਬੀ ਵੀ ਜਿਹੜੇ ਕਿ ਹੈਗੇ ਆ ਉੱਥੇ ਵੀ ਪਾਰਲੀਮੈਂਟ ਦੇ ਵਿੱਚ, ਜਿਨ੍ਹਾਂ ਨੂੰ ਆਪਣਾ, ਮੈਂ ਤਾਂ ਕਹੂੰਗਾ ਕਿ ਪੱਖ ਰੱਖਣ ਦਾ ਕਿ ਉਹਨਾਂ ਨੂੰ ਮੌਕਾ ਦਿੱਤਾ ਗਿਆ ਵਾ, ਜਿਹੜੀਆਂ ਕੀ ਆ ਉਹਨਾਂ ਨੇ ਹੁਣ ਆਉਣ ਵਾਲੇ ਜਿਹੜੇ ਕਿ ਦਿਨਾਂ ਦੇ ਵਿੱਚ ਡਿਸਾਈਡ ਕਰਨਗੇ ਕਿ ਹਾਂ ਵੀ ਕੀ ਫਿਊਚਰ ਹੋਏਗਾ ਸਾਡੇ ਸਾਰੇ ਜਿਹੜੇ ਕਿ ਉੱਥੇ ਚਾਹੇ ਬੱਚੇ ਪੜ੍ਹ ਰਹੇ ਹੈਗੇ ਆ ਜਾਂ ਜਿਹੜੇ ਵਿਜ਼ਟਰ ਵੀਜ਼ਾ ਤੇ ਜਾਣਾ ਚਾਹੁੰਦੇ ਹੈਗੇ ਆ ਜਾਂ ਜਿਨ੍ਹਾਂ ਦੇ ਬੱਚੇ ਉੱਥੇ ਹੈਗੇ ਆ, ਚਾਹੇ PR ਦੀਆਂ ਪਾਲਿਸੀਜ਼ ਤੇ ਜਿਹੜੀਆਂ ਹੈਗੀਆਂ ਵਾ ਜਾਂ ਇੰਡੀਆ ਤੋਂ ਜਿਹਨੇ ਅਪਲਾਈ ਕਰਨਾ ਵਾ, ਉਹਨਾਂ ਦੇ ਵੀਜ਼ੇ ਆਣਗੇ ਜਾਂ ਨਹੀਂ ਆਣਗੇ ਹੈਗੇ, ਕਿੱਦਾਂ ਦਾ ਟ੍ਰੈਂਡ ਹੋਊਗਾ। ਸੋ ਇਸ ਵੀਡੀਓ ਨੂੰ ਦਬਾ ਕੇ ਸ਼ੇਅਰ ਕਰਿਓ, ਕਿਉਂਕਿ 14 ਮਈ 2025 ਦਾ ਦਿਨ ਸੰਗਰਾਂਦ ਵਾਲਾ ਜਿਹੜਾ ਕਿ ਦਿਨ ਹੈਗਾ, ਅਸੀਂ ਸ਼ਾਮ ਨੂੰ ਵੀਡੀਓ ਰਿਕਾਰਡ ਕਰ ਰਹੇ ਹਾਂ, ਸ਼ਾਇਦ ਤੁਸੀਂ ਅਗਲੇ ਦਿਨ ਦੇਖ ਰਹੇ ਹੋਵੋਗੇ। ਤੇ ਅੱਜ ਮੈਂ ਦੱਸ ਦਵਾਂ, ਬਹੁਤ ਜ਼ਿਆਦਾ ਵਧੀਆ ਮੈਂ ਤਾਂ ਕਹੂੰਗਾ ਦਿਨ ਰਿਹਾ। ਕੱਲ ਨਵੀਂ ਗਵਰਨਮੈਂਟ ਆਈ, ਜਿੱਦਾਂ ਮੈਂ ਪਿਛਲੇ ਸਮੇਂ 'ਚ ਵੀ ਬੱਚਿਆਂ ਨੂੰ ਕਹਿ ਰਿਹਾ ਸੀਗਾ, ਹਜੇ Mark Carney ਦੀ ਜਿਹੜੀ ਸਰਕਾਰ ਤਾਂ ਆ ਗਈ ਹੈ, ਬਟ ਹਜੇ ਉਹਨਾਂ ਨੇ ਜਿਹੜੇ ਕਿ ਮਿਨਿਸਟਰਸ ਦੀਆਂ ਜਿਹੜੀਆਂ ਕੀ ਅਪਾਇੰਟਮੈਂਟਸ ਜਿਹੜੀਆਂ ਹੋਣੀਆਂ ਸੀਗੀਆਂ, ਸੋ ਅਪਾਇੰਟਮੈਂਟ ਹੁੰਦੇ ਸਾਰ ਹੀ, ਸੋ ਮੈਂ ਅੱਜ ਦੀ ਗੱਲ ਕਰੂੰਗਾ, ਮੈਂ ਆਉਣ ਵਾਲੇ ਕੱਲ ਤਾਂ ਮੈਂ ਕਹਿੰਦਾ ਵਾਹਿਗੁਰੂ ਜਾਣਦਾ ਤੇ ਮੈਂ ਕਹਿੰਦਾ ਬਹੁਤ ਜ਼ਿਆਦਾ ਵਧੀਆ ਆਵੇ। ਅੱਜ ਦਾ ਮੈਂ ਕਹੂੰਗਾ ਕਿ ਬੜੇ ਦਿਨਾਂ ਬਾਅਦ ਐਦਾਂ ਦਾ ਵੀਜ਼ਾ ਟ੍ਰੈਂਡ ਸਾਨੂੰ ਦੇਖਣ ਨੂੰ ਮਿਲਿਆ। ਇਹ ਰੀਜ਼ਨ ਮੈਂ ਪਤਾ ਕਿਉਂ ਕਹਿ ਰਿਹਾ? ਵਿਦ ਫੈਕਟਸ ਨਾਲ ਗੱਲ ਕਰਨੀ, ਪ੍ਰੂਫ ਨਾਲ ਗੱਲ ਕਰਨੀ ਆ। ਅੱਜ ਦੇ ਦਿਨ ਸਾਨੂੰ ਚਾਰ ਵਿਜ਼ਟਰ ਵੀਜ਼ਾ ਦੀਆਂ ਅਪਰੂਵਲ ਰਿਸੀਵ ਹੋਈਆਂ, ਜਿਹੜੀ ਕਿ ਛੋਟੀ ਗੱਲ ਨਹੀਂ ਹੈਗੀ। ਪਿਛਲੇ ਸਮੇਂ ਦੇ ਜੇ ਮੈਂ ਐਜ਼ ਕੰਪੇਅਰ ਕਰਾਂ, ਛੋਟੀ ਗੱਲ ਤਾਂ ਕਹਿ ਰਿਹਾ, ਪਿਛਲੇ ਸਮੇਂ ਜਿੰਨਾ ਮਾੜਾ ਟ੍ਰੈਂਡ ਦੇਖਿਆ ਗਿਆ ਸੀ ਨਾ, ਜੇ ਮੈਂ ਕਹਿ ਦੇਵਾਂ ਓਨਾ ਹੀ ਵਧੀਆ ਸੀ। ਇਹ ਸਾਰੀਆਂ ਪ੍ਰੋਫਾਈਲਸ ਬੜੀਆਂ ਕੰਪੀਟੀਟਿਵ ਸੀ ਤੇ ਇੱਕ ਪ੍ਰੋਫਾਈਲ ਤੇ ਤਿੰਨ ਰਿਫਿਊਜ਼ਲਾਂ ਜਿਹੜੀਆਂ ਕਿ ਉਹਦੀਆਂ ਪਹਿਲਾਂ ਸਾਡੇ ਕਲਾਇੰਟ ਦੀਆਂ ਲੱਗੀਆਂ ਹੋਈਆਂ ਸੀਗੀਆਂ। ਤੇ ਨਾਲ ਹੀ ਇੱਥੇ ਤਾਂ ਮੈਂ ਦੱਸ ਵੀ ਦੇਵਾਂ, ਟਾਈਮਲਾਈਨ ਦੀ ਵੀ ਮੈਂ ਗੱਲ ਕਰ ਲਾਂ, ਜਿਹੜਾ ਕਿ ਬਹੁਤ ਜ਼ਿਆਦਾ ਸ਼ੌਕਿੰਗ ਹੈ। ਇੱਕ ਫਾਈਲ ਲੱਗੀ 28 ਤਰੀਕ ਨੂੰ, ਦੋ ਫਾਈਲਾਂ ਲੱਗੀਆਂ, ਇੱਕ ਆ ਮਈ ਨੂੰ ਲੱਗੀਆਂ। ਸੋ ਅੱਜ 14 ਤਰੀਕ ਆ, ਤੁਸੀਂ ਆਪ ਹਿਸਾਬ ਲਾ ਲਓ, 13 ਤਰੀਕ ਇੱਥੇ ਡੇਟ ਪਈ ਹੋਈ ਆ। ਸੋ 12 ਦਿਨ ਦੇ ਵਿੱਚ ਰਿਜ਼ਲਟ। ਤੇ ਇੱਕ ਫਾਈਲ ਜਿਹੜੀ ਹੈਗੀ ਆ, ਜਿਹੜੀ ਕਿ ਫਾਈਲ ਤਿੰਨ ਵਾਰੀ ਰਿਫਿਊਜ਼ ਹੋਈ ਨਾ, 2 ਤਰੀਕ ਨੂੰ ਜਿਹੜੀ ਕਿ ਲੌਜ ਜਿਹੜੀ ਹੋਈ ਹੈਗੀ ਆ। ਸੋ ਅੱਜ ਦੇਖ ਲਓ ਤੁਸੀਂ, ਉਹ 11 ਦਿਨਾਂ ਦੇ ਵਿੱਚ ਜਿਹੜੀ ਕਿ ਉਹਨੂੰ ਪੀਪੀਆਰ ਰਿਸੀਵ ਹੋ ਗਈ ਆ। ਤੇ ਨਾਲ ਦੀ ਨਾਲ ਸਟੂਡੈਂਟ ਵੀਜ਼ਾ ਦੀ ਵੀ ਮੈਂ ਜੇ ਗੱਲ ਕਰ ਲਵਾਂ, ਉਹ ਵੀ 11 ਦਿਨਾਂ ਦੇ ਵਿੱਚ ਜਿਹੜੀ ਕਿ ਇੱਕ ਪੀਪੀਆਰ ਸਾਨੂੰ ਅੱਜ ਜਿਹੜੀ ਕਿ ਰਿਸੀਵ ਹੋਈ ਆ, ਚਾਰ ਵਿਜ਼ਟਰ ਵੀਜ਼ਾ ਦੀਆਂ ਤੇ ਇੱਕ ਸਟੂਡੈਂਟ ਵੀਜ਼ਾ ਦੀ ਜਿਹੜੀ ਕਿ ਅੱਜ ਰਿਸੀਵ ਹੋਈ ਆ। ਤੋ ਮੈਂ ਉਮੀਦ ਤਾਂ ਕਰ ਰਿਹਾ ਅੱਗੇ ਆਉਣ ਵਾਲੇ ਸਮੇਂ ਦੀ ਵਧੀਆ ਦੀ, ਬਟ ਗੱਲ ਕਰ ਰਹੇ ਹਾਂ ਅੱਜ ਦੀ ਜਿਹੜੀ ਗੱਲ ਕਰ ਰਹੇ ਹਾਂ ਕਿ ਜਿਹੜਾ ਕਿ ਜਿੱਥੋਂ ਕਿ ਜੋ ਕਿ ਆਪਾਂ ਐਨਾਲਿਸਿਸ ਕਰ ਰਹੇ ਸੀਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਿਜ਼ਟਰ ਵੀਜ਼ੇ ਦਾ ਡੈਫੀਨਿਟਲੀ ਟ੍ਰੈਂਡ ਵਧੀਆ ਦੇਖਿਆ ਜਾਏਗਾ, ਸਟੂਡੈਂਟ ਵੀਜ਼ੇ ਦਾ ਟ੍ਰੈਂਡ ਵਧੀਆ ਦੇਖਿਆ ਜਾਏਗਾ, ਕਿਉਂਕਿ ਜਿੱਦਾਂ ਦੀਆਂ ਸਰਕਾਰ ਜਿਹੜੇ ਸੁਪਨੇ ਦਿਖਾ ਕੇ ਲੋਕਾਂ ਨੂੰ ਦਿਖਾਏ ਆ, ਜਿਹੜੀਆਂ ਸ਼ਰਤਾਂ ਦੇ ਉੱਤੇ ਆਈ ਆ, ਤੇ ਉਹਨਾਂ ਦੇ ਪੂਰਾ ਕਰਨ ਦੇ ਵਿੱਚ ਇਮੀਗ੍ਰੇਸ਼ਨ ਜਿਹੜੀ ਕੀ ਆ ਬਹੁਤ ਇੰਪੋਰਟੈਂਟ ਰੋਲ ਪਲੇ ਕਰੇਗੀ। ਤੇ ਮੈਂ ਹਰ ਕਲਾਇੰਟ ਨੂੰ ਕਹੂੰਗਾ, ਜਿਹੜੇ ਵੇਟ ਕਰ ਰਹੇ ਸੀਗੇ ਕਦੋਂ ਅਪਲਾਈ ਕਰੀਏ, ਤੇ ਯੈਸ, ਡੈਫੀਨਿਟਲੀ ਜਲਦੀ ਤੋਂ ਜਲਦੀ ਅਪਲਾਈ ਕਰੋ। ਤੇ ਕਈਆਂ ਦੀ ਪਿਛਲੀ ਵੀਡੀਓ 'ਚ ਮੈਂ ਕਨਵੋਕੇਸ਼ਨ ਡੇਟ ਦੀ ਵੀ ਕਲੈਰਿਟੀ ਦਿੱਤੀ ਸੀ, ਕਈਆਂ ਨੂੰ ਡਰ ਲੱਗ ਰਿਹਾ ਸੀਗਾ ਪਤਾ ਨਹੀਂ ਲਾਈਏ ਨਾ ਲਾਈਏ, ਡੇਟ ਨਾ ਲੰਘ ਜੇ, ਬਟ ਉਹਦੀ ਡਰਨ ਦੀ ਲੋੜ ਨਹੀਂ। ਉਹ ਵੀਡੀਓ ਵੀ, ਲਾਸਟ ਵਾਲੀ ਵੀਡੀਓ ਜ਼ਰੂਰ ਦੁਬਾਰਾ ਸੁਣ ਲਿਓ। ਸੋ ਬਿਲਕੁਲ ਤੁਸੀਂ ਅਪਲਾਈ ਕਰ ਸਕਦੇ ਆ, ਬਟ ਹਾਂ, ਕਮੀ ਕੋਈ ਨਹੀਂ ਛੱਡਣੀ, ਜੁਗਾੜ ਤਾਂ ਬਿਲਕੁਲ ਨਹੀਂ ਤੁਸੀਂ ਕੋਈ ਲਾਉਣਾ। ਤੇ ਨਾ ਇੱਕ ਹੋਰ ਮੈਂ ਤੁਹਾਨੂੰ ਇੱਕ ਅਨਾਉਂਸ ਕਰ ਦੇਵਾਂ, ਕਈ ਜਿਹੜੇ ਇੱਥੇ ਹੈਗੇ ਆ ਯੰਗ ਬੱਚੇ ਜਿਹੜੇ ਹੈਗੇ ਆ, ਜਿਹੜੇ ਕਿ ਸਟੂਡੈਂਟ ਵੀਜ਼ੇ ਲਈ ਐਲੀਜੀਬਲ ਹੈ, ਅੱਜ ਦੇ ਡੇਟ ਵਿੱਚ ਵੀ ਉਹ ਵਿਜ਼ਟਰ ਵੀਜ਼ਾ ਤੇ ਅਪਲਾਈ ਕਰਕੇ ਜਾਣਾ ਚਾਹੁੰਦੇ ਆ, ਉਹਨਾਂ ਨੂੰ ਮੈਂ ਐਡਵਾਈਸ ਨਹੀਂ ਕਰੂੰਗਾ। ਉਹ ਕਹੂੰਗਾ ਭਰਾ ਸਟੂਡੈਂਟ ਤੇ ਜਾ, ਕਿਉਂਕਿ Canada 'ਚ ਅੰਦਰ ਜਾ ਕੇ ਵੀ ਜੁਗਾੜ ਜਿਹੜਾ ਲਾਉਣਾ, ਸਟੂਡੈਂਟ ਵੀਜ਼ਾ ਤੇ ਕਨਵਰਟ ਕਰਨਾ ਸੌਖਾ ਨਹੀਂ ਹੈਗਾ। ਸੋ ਮੈਂ ਅੱਜ ਇਹ ਮੇਰੀ ਪਰਸਨਲ ਸੁਜੈਸ਼ਨ ਆ, ਮੈਂ ਆਪਣੀ ਰਾਏ ਦੇ ਰਿਹਾ, ਸੋ ਬਚੋ ਜਿੰਨਾ ਬਚ ਹੋ ਸਕਦਾ ਵੱਡੇ ਵੱਡੇ ਸੁਪਨਿਆਂ ਤੋਂ। ਪੈਸੇ ਬਚਾਉਣ ਦੇ ਚੱਕਰਾਂ ਦੇ ਵਿੱਚ ਕਿਤੇ ਨੁਕਸਾਨ ਨਾ ਜਿਹੜਾ ਕਿ ਆਪਣਾ ਕਰਾ ਬਹਿ ਜਾਓ। ਤੇ ਵੀਜ਼ਾ ਟ੍ਰੈਂਡ ਦੀ ਗੱਲ, ਜੋ ਅੱਜ ਦੀ ਸਰਕਾਰ ਜੋ ਮਤਲਬ ਕਿ ਰਾਤੀ ਚੁਣੀ ਗਈ ਆ, ਸੋ ਉਹਦਾ ਨਤੀਜਾ ਸਾਨੂੰ ਨਾਲ ਦੇ ਨਾਲ ਹੀ ਜਿਹੜਾ ਕਿ ਦੇਖਣ ਨੂੰ ਮਿਲਣਾ ਸ਼ੁਰੂ ਹੋ ਗਿਆ। ਸੋ ਫਾਈਲਾਂ ਦੇ ਰਿਜ਼ਲਟ ਕਿੰਨੇ ਦਿਨਾਂ ਦੇ ਵਿੱਚ ਆ ਰਹੇ ਆ? 10 ਤੋਂ 12 ਦਿਨ ਦੇ ਵਿੱਚ ਜਿਹੜੀ ਕਿ ਫਾਈਲਾਂ ਦੇ ਰੀਸੈਂਟ ਟ੍ਰੈਂਡ ਜਿਹੜੇ ਕਿ ਦੇਖਣ ਨੂੰ ਮਿਲੇ ਆ, ਤੇ ਇੰਕਲੂਡਿੰਗ ਬਾਇਓਮੈਟ੍ਰਿਕ ਦੇ Time ਦੀ ਵੀ ਗੱਲ ਆ, ਕਿਉਂਕਿ ਤਿੰਨ ਫਾਈਲਾਂ ਫਰੈਸ਼ ਸੀਗੀਆਂ ਜਿਹੜੇ ਬਾਇਓਮੈਟ੍ਰਿਕ ਵੀ ਵਿੱਚ ਜਿਹੜੀਆਂ ਕਿ ਕਰਾਈਆਂ ਸੀਗੀਆਂ। ਸੋ ਉਮੀਦ ਕਰਦਾ ਤੁਹਾਡੀ ਫਾਈਲ ਵੀ ਐਮਬੈਸੀ ਦੇ ਵਿੱਚ ਆ, ਜਾਂ ਤੁਸੀਂ ਲਾਉਣਾ ਚਾਹੁੰਦੇ ਆ ਫਾਈਲ ਇੱਥੇ, ਤੇ ਵੀਜ਼ਾ ਦੀ ਉਮੀਦ ਤੁਸੀਂ ਜ਼ਰੂਰ ਕਰ ਸਕੋ।
ਸੋ ਬਹੁਤ ਬਹੁਤ ਧੰਨਵਾਦ। ਸੋ ਤੀਰਥ ਸਿੰਘ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਨੇ ਬਹੁਤ ਸਾਰੇ ਪੁਆਇੰਟਸ ਨੇ ਜਿਹੜੇ ਉਹਨਾਂ ਦੇ ਉੱਤੇ ਰੋਸ਼ਨੀ ਪਾਈ ਹੈ ਔਰ ਕਈ ਜਿਹੜੀਆਂ ਕਨਫਿਊਜ਼ਨਸ ਨੇ ਉਹਨਾਂ ਨੂੰ ਦੂਰ ਕੀਤਾ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਅਗਰ ਕੋਈ ਸਵਾਲ ਕਿਸੇ ਦੇ ਮਨ 'ਚ ਹੈ, ਕੋਈ ਡਾਊਟ ਹੈ, ਕੋਈ ਕਲੈਰਿਟੀ ਨਹੀਂ ਹੈ, ਕਨਫਿਊਜ਼ਨ ਹੈ, ਤੇ ਜ਼ਰੂਰ 85578 85578 ਤੇ ਫੋਨ ਕਰੋ, ਪੂਰੀ ਕਲੈਰਿਟੀ ਲਓ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। Thank you.